ਚੋਪੜਾ, ਇਹਨਾਂ ਨੇ ਅੱਜ ਸੁਖਬੀਰ ਸਿੰਘ ਬਾਦਲ ਜੀ ਨੂੰ ਬੁਲਾਇਆ ਤੇ ਉਹਨੂੰ ਕੀ ਕੀਤਾ, ਜਿਹੜਾ ਨਸ਼ਾ ਹੈ, ਕੋਈ ਵੀ ਹੈ, ਉਹ ਮਾੜਾ ਹੈ।
ਬਹੁਤ ਮਾੜਾ।
ਮਾੜਾ ਭਾਵੇਂ ਸ਼ਰਾਬ ਦਾ ਵੀ ਹੈ। ਇਹਨਾਂ ਨੇ ਦਿੱਲੀ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਕੀਤਾ ਸ਼ਰਾਬ ਦੇ ਨਸ਼ੇ 'ਚ, ਕਰੋੜਾਂ ਰੁਪਏ, ਅਰਬਾਂ ਰੁਪਏ। ਕੇਜਰੀਵਾਲ ਦੇ 'ਚ ਜਿਹੜਾ ਕਿ ਕੇਸ ਵੀ ਹੋਇਆ ਹੋਇਆ। ਇਸ ਕਰਕੇ ਸਭ ਵੋਟਰਾਂ ਨੂੰ ਅਪੀਲ ਹੈ ਕਿ ਅਕਾਲੀ ਦਲ ਨੂੰ ਜਿਤਾਓ ਤੇ ਪੰਜਾਬ ਨੂੰ ਬਚਾਓ।
ਸਮੱਸਿਆ ਸਭ ਨੂੰ ਪਤਾ, ਜੱਗ ਜ਼ਾਹਰ ਹੈ। ਅੱਜ ਨਾ ਕਾਨੂੰਨ ਹੈ, ਨਾ ਬਿਜ਼ਨਸ ਹੈ, ਨਾ ਕਿਸੇ ਦੀ ਸੇਫਟੀ ਹੈ ਜੀ। ਉਹ ਸਾਰਿਆਂ ਨੂੰ ਧਿਆਨ ਰੱਖਦਿਆਂ ਹੋਏ ਬਾਦਲ ਸਾਹਿਬ ਨੂੰ ਬੁਲਾਇਆ ਗਿਆ ਸੀਗਾ ਕਿ ਆਓ, ਸਾਡੀ ਪਬਲਿਕ ਦੀ, ਜਨਤਾ ਦੀ ਫਰਿਆਦ ਸੁਣੋ, ਪਬਲਿਕ ਕੀ ਚਾਹੁੰਦੀ ਹੈ। ਉਹ ਤੁਸੀਂ ਸਾਰਿਆਂ ਨੇ ਹੀ ਦੇਖ ਲਿਆ ਕਿ ਸਾਡੀ ਇਹ ਛੋਟੀ ਜਿਹੀ ਆਵਾਜ਼ ਤੇ ਕਿੰਨਾ ਵਧੀਆ ਇਕੱਠ ਹੋਇਆ। ਔਰ ਸਾਰੇ ਲੋਕ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ। ਔਰ ਅੱਜ ਸਾਰੀ ਪਬਲਿਕ ਇਹ ਚਾਹੁੰਦੀ ਹੈ ਕਿ ਜੇ ਪੰਜਾਬ ਵਿੱਚ ਤਰੱਕੀ, ਉੱਨਤੀ ਔਰ ਹਿੰਦੂ ਸਿੱਖ ਭਾਈਚਾਰਾ ਕਾਇਮ ਰੱਖਣਾ ਚਾਹੁੰਦੇ ਆ ਤੇ ਅਕਾਲੀ ਗੌਰਮੈਂਟ ਬਣੇ, ਅਕਾਲੀ ਸਰਕਾਰ ਬਣੇ, ਜੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਤੇ ਉਹਦੀ ਰਹਿਨੁਮਾਈ 'ਚ ਬਣੇ।
ਸਰ, ਜਿਹੜੀ ਸਰਕਾਰ ਹੈ ਝੂਠੇ ਲਾਰੇ ਲਾ ਰਹੀ, ਝੂਠੇ ਵਾਅਦੇ ਕਰ ਰਹੀ ਲੋਕਾਂ ਨੂੰ।
ਬਿਲਕੁਲ ਝੂਠੇ ਵਾਅਦੇ ਹੈ ਜੀ। ਇਹ ਸਰਕਾਰ ਕਾਹਦੀ ਹੈ? ਇਹ ਤਾਂ ਈਸਟ ਇੰਡੀਆ ਕੰਪਨੀ ਹੈ, ਇਹ ਸਰਕਾਰ ਨਹੀਂ ਹੈ। ਜਿਵੇਂ ਈਸਟ ਇੰਡੀਆ ਕੰਪਨੀ ਆਪਾਂ ਨੂੰ ਇੰਗਲੈਂਡ ਤੋਂ, ਲੰਡਨ ਤੋਂ ਲੁੱਟਣ ਆਈ ਸੀਗੀ, ਇਹ ਦਿੱਲੀ ਦੇ ਲੁਟੇਰੇ ਨੇ ਜੀ। ਇਹਨਾਂ ਨੇ ਅੱਜ ਤੱਕ ਇੱਕ ਵੀ ਚੀਜ਼ ਗਿਣਾ ਦੇਣ ਕਿ ਅਸੀਂ ਪੰਜਾਬ ਲਈ ਇਹ ਕੀਤਾ। ਜੋ ਵੀ ਕਿਹਾ ਅੱਜ ਤੱਕ ਝੂਠਾ ਲਾਰਾ ਹੈ। 1000 ਪੈਨਸ਼ਨ ਦੇ ਦਾਂਗੇ ਅਸੀਂ, ਸਰ, ਇਸ ਲੋਕਾਂ ਲਈ ਨੌਕਰੀਆਂ ਦੇ ਦਿਆਂਗੇ। ਅੱਜ ਤੱਕ ਇੱਕ ਬੰਦਾ ਵੀ ਮੈਨੂੰ ਉੱਠ ਕੇ ਇਹ ਕਵੇ ਕਿ ਮੈਨੂੰ ਨੌਕਰੀ ਮਿਲੀ।
ਸਰ, ਯੁੱਧ ਨਸ਼ਾ ਵਿਰੁੱਧ ਜਿਹੜੇ ਚਲਾਈ ਇਹਨਾਂ ਮੁਹਿੰਮ, ਕੀ ਲੱਗਦਾ ਉਹ ਕਾਮਯਾਬ?
ਇਹ ਤਾਂ ਨਿਰਾ ਹੀ ਝੂਠ ਹੈ ਜੀ। ਇਹ ਤਾਂ ਉਲਟਾ ਨਸ਼ਾ ਨਸ਼ਾ ਕਰਕੇ ਇਹਨਾਂ ਨੇ ਅਕਾਲੀ ਸਰਕਾਰ ਡੇਗੀ ਸੀਗੀ, ਪਰ ਅੱਜ ਉਹ ਲੋਕੀ ਰਿਜ਼ਲਟ ਦੇਖਦੇ ਨੇ। ਅੱਜ ਘਰ ਘਰ ਨਸ਼ਾ ਹੈ, ਘਰ ਘਰ ਨਸ਼ਾ ਹੈ। ਪਹਿਲਾਂ ਤਾਂ ਬਦਨਾਮੀ ਦਿੱਤੀ ਹੈ, ਨਸ਼ਾ ਵੇਚਦੇ ਨੇ। ਅੱਜ ਕੀ ਹੈ, ਤੁਸੀਂ ਨਸ਼ੇ ਦੇ ਬੰਦੇ ਨੂੰ, ਨਸ਼ੇ ਨੂੰ ਆਪਾਂ ਛੁਡਾਉਣ, ਕਿਸੇ ਨਸ਼ੇੜੀ ਨੂੰ ਫੜਦੇ ਆ, ਉਹਨੂੰ ਛੁਡਾਉਣ ਜਾਂਦੇ ਹਾਂ ਥਾਣੇ 'ਚ, ਇਹਨਾਂ ਦੇ ਲੀਡਰ ਹੀ ਆ ਕੇ ਉਹਦੀ ਜ਼ਮਾਨਤ ਦੇ ਦਿੰਦੇ ਕਿ ਸਾਡਾ ਬੰਦਾ ਛੱਡ ਦਿਓ। ਕਿਉਂ? ਕੀ ਗੱਲ?
ਅਕਾਲੀ ਦਲ ਸਾਹਿਬ, ਸਰ, ਵੀਡੀਓ ਵਾਇਰਲ ਹੋ ਰਹੀ ਹੈ, ਪਰਸੋਂ ਡੀਜੀਪੀ ਨੇ ਉਜਾਗਰ ਕੀਤੀ ਹੈ, ਅੰਮ੍ਰਿਤਸਰ ਦੇ ਵਿੱਚ ਜਿਹੜੇ ਥਾਣੇ ਜਾ ਕੇ ਜਿਹੜੇ ਛੁਡਾ ਰਹੇ ਨੇ, ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕਿ ਇਹੀ ਵਿਕਵਾ ਰਹੇ ਨੇ?
ਨਹੀਂ, ਜ਼ਿੰਮੇਵਾਰੀ ਇਹੀ ਨੇ ਜੀ। ਪੰਜਾਬ ਵਿੱਚ ਜਿਹੜੀਆਂ ਬੇਅਦਬੀ ਹੋਈਆਂ ਅੱਜ ਤੱਕ, ਮੈਂ ਤੁਹਾਨੂੰ ਛੋਟੀ ਗੱਲ ਦੱਸਾਂਗਾ। ਉਹ ਉਦੋਂ ਸ਼ੁਰੂ ਹੋਈਆਂ ਜਿਸ ਦਿਨ ਆਪ ਪਾਰਟੀ ਪੰਜਾਬ ਵਿੱਚ ਆਈ। ਉਸ ਤੋਂ ਪਹਿਲਾਂ ਕੋਈ ਬੇਅਦਬੀ ਨਹੀਂ ਸੀਗੀਆਂ। ਆਪਣੀ ਜਿਹੜੀ ਪੰਜਾਬੀ ਕੌਮ ਹੈ, ਪੰਜਾਬ ਦੇ ਲੋਕੀ ਇਹ ਗੱਲ ਨੂੰ ਸਮਝਦੇ ਨਹੀਂ ਹੈਗੇ। ਠੀਕ ਹੈ, ਇਹ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? ਨਸ਼ੇ ਤੇ ਚਲੋ ਦੇਖੋ ਜੀ, ਨਸ਼ੇ ਤਾਂ ਕਦੀ ਬੰਦ ਨਹੀਂ ਹੋ ਸਕਦੇ, ਕਿਉਂਕਿ ਆਪਾਂ ਕੋਈ ਬੰਦਾ ਇੱਕ ਪੈਗ ਲਾਉਂਦਾ, ਕੋਈ ਬਿਮਾਰੀ ਕਰਕੇ ਲਾਉਂਦਾ ਹੈ, ਕਿਸੇ ਨੂੰ ਡਾਕਟਰ ਕਹਿੰਦੇ ਨੇ, ਠੀਕ ਹੈ ਜੀ, ਇਹ ਨਸ਼ਾ ਨਹੀਂ ਹੁੰਦਾ।
ਚਲੋ, ਠੀਕ ਹੈ ਜੀ। ਵੋਟਰਾਂ ਨੂੰ ਕੀ ਅਪੀਲ, ਮੈਸੇਜ ਕੀ ਦੋਗੇ?
ਮੈਂ ਲੋਕ ਆਪਣੇ ਵੋਟਰਾਂ ਕਹਾਂਗਾ ਕਿ ਸਾਡੇ ਹਲਕਾ ਵੈਸਟ ਦੇ ਜਿਹੜੇ ਵੋਟਰ ਨੇ, ਬੜੇ ਪੜ੍ਹੇ ਲਿਖੇ ਸੂਝਵਾਨ ਵੋਟਰ ਨੇ ਜੀ। ਠੀਕ ਹੈ ਜੀ, ਮੈਂ ਉਹਨਾਂ ਨੂੰ ਅਪੀਲ ਕਰਾਂਗਾ, ਤੁਸੀਂ ਉਹਨਾਂ ਨੂੰ ਸੂਝਵਾਨ ਦਾ ਇਸਤੇਮਾਲ ਕਰਦੇ ਹੋਏ ਹੀ ਵੋਟ ਪਾਓ। ਅਸੀਂ ਨਹੀਂ ਕਹਿੰਦੇ ਸਾਨੂੰ ਵੋਟ ਪਾਓ, ਅਕਾਲੀ ਦਲ ਵੋਟ ਪਾਓ।
ਜਿਹਨੇ ਕੰਮ
ਜਿਹੜਾ ਜਿਹਨੇ ਕੰਮ ਕੀਤਾ ਹੈ, ਕਰਕੇ ਦਿਖਾਇਆ, ਜਿੱਥੋਂ ਉਮੀਦ ਹੈ ਕੋਈ ਕਰਕੇ ਦਿਖਾਏਗਾ, ਉਸ ਨੂੰ ਵੋਟ ਪਾ ਕੇ।
Thank you.
ਜਿਹੜੇ ਬਾਦਲ ਸਾਹਿਬ ਆਏ ਨੇ?
ਅਮਿਤ ਕਪੂਰ, ਪ੍ਰੈਜ਼ੀਡੈਂਟ, ਪੰਜਾਬ ਪ੍ਰਦੇਸ਼ ਵਪਾਰ ਮੰਡਲ। ਅੱਜ ਇੱਥੇ ਮੈਂ ਵਪਾਰੀਆਂ ਨਾਲ ਮੀਟਿੰਗ ਕੀਤੀ ਹੈ ਔਰ ਸਰ ਸੁਖਬੀਰ ਸਿੰਘ ਬਾਦਲ ਜੀ ਨਾਲ ਮੀਟਿੰਗ ਹੋਈ ਸੀ ਔਰ ਇਹਦੇ 'ਚ ਕਲੀਅਰ ਕੱਟ ਕਹਿਤਾ ਵਪਾਰੀਆਂ ਨੇ, ਜਿੰਨੇ ਵੀ ਲੁਧਿਆਣੇ ਵਿੱਚ ਦੇ ਵਪਾਰੀ ਹੈ, ਹਰ ਬੰਦੇ ਨੇ ਇਹ ਗੱਲ ਕਹੀ ਹੈ ਕਿ ਅਸੀਂ 3.5 ਸਾਲ ਬਹੁਤ ਔਖੇ ਕੱਟੇ ਹੈ ਔਰ ਹੁਣ ਅਸੀਂ ਉਮੀਦਾਂ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਦੋਂ ਸਾਡੀ ਸਰਕਾਰ ਆਵੇ ਔਰ ਕਦੇ ਇੱਧਰ ਵੋਟ ਪਾਈਏ। ਅਦਰਵਾਈਜ਼ ਐਸੀ ਸਰਕਾਰ ਕਦੇ ਨਹੀਂ ਸੀ ਦੇਖੀ। ਹਰ ਬੰਦੇ ਦੇ ਮੂੰਹ ਤੇ ਇੱਕੋ ਗੱਲ ਲੱਗੀ ਹੋਈ ਹੈ ਵੀ ਕਦੇ ਵੀ ਕਿਸੇ ਵਪਾਰੀ ਦੀ ਵੀ ਕਿਸੇ ਇਸ ਸਰਕਾਰ ਦੇ ਵਿੱਚ ਕਿਸੇ ਨੇ ਸੁੱਧ ਨਹੀਂ ਲਈ। ਪਹਿਲੀ ਸਰਕਾਰ ਹੁੰਦੀ ਸੀ ਕਿਸੇ ਟਾਈਮ ਤੇ ਲੋਕਾਂ ਨਾਲ, ਵਪਾਰੀਆਂ ਨਾਲ ਆਮ ਮੀਟਿੰਗਾਂ ਹੁੰਦੀਆਂ ਸੀ, ਪਰ ਇਸ ਜ਼ਮਾਨੇ ਦੇ ਇਸ ਟਾਈਮ ਦੇ ਵਿੱਚ ਨਾ ਤਾਂ ਕਿਸੇ ਲਾਅ ਐਂਡ ਆਰਡਰ ਦੇ ਉੱਪਰ ਕੋਈ ਉਹ ਹੈ। ਹਰ ਬੰਦੇ ਨੂੰ ਨਾ ਤਾਂ ਦੁਕਾਨ ਤੇ ਬੈਠਣ ਨੂੰ ਡਰ ਲੱਗੀ ਜਾਂਦਾ ਹੁੰਦਾ, ਕਹਿੰਦਾ ਸਵੇਰੇ ਆਉਣ ਲੱਗੇ ਟੈਨਸ਼ਨ 'ਚ ਹੁੰਦੇ ਤੇ ਘਰੇ ਜਾਣ ਲੱਗੇ ਟੈਨਸ਼ਨ ਤੇ। ਇਹ ਚੀਜ਼ ਬਣੀ ਵੀ ਆ। ਇਸ ਚੀਜ਼ ਦੇ ਵਿੱਚ ਛੁਟਕਾਰਾ ਪਾਉਣ ਵਾਸਤੇ ਇੱਕੋ ਇੱਕ ਸਰਕਾਰ ਹੈ ਜਿਹਦੇ ਨਾਲ ਅਸੀਂ ਪਰਖਿਆ ਹੋਇਆ, ਪਹਿਲੇ ਦੇਖਿਆ ਹੋਇਆ। ਉਸ ਕਰਕੇ ਹਰ ਬੰਦੇ ਨੇ ਇਹੀ ਗੱਲ ਕਹੀ ਹੈ ਕਿ ਆਉਣ ਵਾਲਾ ਟਾਈਮ ਜਿਹੜਾ ਹੈ ਇਹਨਾਂ ਦਾ ਹੋਊਗਾ, ਚਾਹੇ ਜੋ ਮਰਜ਼ੀ ਹੋਵੇ।
ਸਰ, ਪਰਉਪਕਾਰ ਸਿੰਘ ਘੁੰਮਣ ਜੀ ਨੂੰ ਜਿਤਾਓਗੇ?
ਬਿਲਕੁਲ ਬਿਲਕੁਲ, ਹਰ ਬੰਦੇ ਨੂੰ ਇਹ ਸਾਡੀ ਅਪੀਲ ਹੈ ਕਿ ਜਿਹੜਾ ਘੁੰਮਣ ਸਾਹਿਬ ਜਿਹੜੇ ਵਰਗੇ ਕੋਈ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੈਂਡੀਡੇਟ ਨਹੀਂ ਮਿਲ ਸਕਦਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਐਡੇ ਨਿਹਾਇਤ ਸ਼ਰੀਫ ਆਦਮੀ, ਜਿਹੜੇ ਕਿ ਇੱਕ ਪੜ੍ਹੇ ਲਿਖੇ ਆਦਮੀ, ਇਸ ਤੋਂ ਵਧੀਆ ਕੈਂਡੀਡੇਟ ਆਪਾਂ ਨੂੰ ਕਦੇ ਵੀ, ਤੁਸੀਂ ਜਦੋਂ ਵੀ ਕੰਪੈਰੀਜ਼ਨ ਕਰੋਗੇ ਤਾਂ ਤੁਸੀਂ ਸੋਚੋਗੇ ਕਿ ਯਾਰ ਇਸ ਤਰ੍ਹਾਂ ਇਹੋ ਜਿਹੇ ਵੀ ਕੈਂਡੀਡੇਟ ਹੁੰਦੇ ਆ ਜਿਹੜੇ ਆਮ ਲੋਕਾਂ ਦੀ, ਆਮ ਜ਼ਮੀਨੀ ਪੱਧਰ ਤੇ ਜਿਹੜੇ ਲੋਕ ਬੈਠੇ ਆ, ਜਿਹੜੇ ਛੋਟੇ ਵਪਾਰੀ ਜਾਂ ਵੱਡੇ, ਉਹਨਾਂ ਦੀ ਸੇਵਾ ਕਰਨ ਵਾਸਤੇ ਆਏ ਆ। ਉਹਨਾਂ ਦੀ ਸਾਨੂੰ ਅੱਜ ਖੁੱਲ੍ਹ ਕੇ ਮਦਦ ਕਰਨੀ ਚਾਹੀਦੀ ਹੈ ਤੇ ਆਉਣ ਵਾਲਾ ਭਵਿੱਖ ਜਿਹੜਾ ਹੈ ਉਜਵਲ ਹੋਣਾ ਚਾਹੀਦਾ।
ਸਰ, 3.5 ਸਾਲ ਤੁਸੀਂ ਕਹਿ ਰਹੇ ਬੜੀ ਮੁਸ਼ਕਲ ਨਾਲ ਕੱਟੇ ਆ। ਕੀ ਸਰ ਸਰਕਾਰਾਂ ਨੇ ਜਿੰਨੇ ਵੀ ਝੂਠੇ ਲਾਰੇ ਲਾਏ ਨੇ, ਝੂਠੇ ਵਾਅਦੇ ਕੀਤੇ ਨੇ?
ਬਿਲਕੁਲ ਬਿਲਕੁਲ, ਝੂਠੇ ਲਾਰੇ ਲਾਏ ਆ ਜੀ।
ਮਹਿਲਾਵਾਂ ਨੂੰ ਤੇ 1000 ਰੁਪਏ ਕਹਿੰਦੇ ਦਵਾਂਗੇ, ਉਹ ਤੇ ਲਾਰਾ ਸਭ ਨੂੰ ਪਤਾ ਵਾ।
ਮਹਿਲਾਵਾਂ ਵਾਲਾ ਲਾਰਾ ਲਾ ਲਓ, ਚਾਹੇ ਆਮ ਵਪਾਰੀਆਂ ਵਾਲੇ ਲਾਰੇ ਲਾ ਲਓ, ਹਰ ਚੀਜ਼ ਦੇ ਵਿੱਚ ਇਹਨਾਂ ਦਾ ਲਾਰਾ ਹੈ, ਇਹਨਾਂ ਕੋਲੇ ਕੋਈ ਮਤਲਬ ਨਹੀਂ ਹੈ। ਔਰ 3.5 ਸਾਲਾਂ ਦੇ ਵਿੱਚ ਤੁਸੀਂ ਇਹ ਦੇਖੋ ਕਿ ਅੱਜ ਕਿਸੇ ਬੰਦੇ ਨੂੰ ਵੀ ਕਹਿਣ ਦੀ ਲੋੜ ਨਹੀਂ ਹੈ। ਹਰ ਬੰਦਾ ਇਹੀ ਆਪਣੇ ਮੂੰਹ ਕਹਿਣ ਲੱਗ ਗਿਆ ਕਿ ਯਾਰ ਅਸੀਂ ਬਹੁਤ ਬੁਰੀ ਤਰ੍ਹਾਂ ਫਸ ਗਏ। ਲੋਕਾਂ ਨੇ ਬਦਲਾਵ ਕਿਹਾ ਸੀ, ਅਸੀਂ ਬਥੇਰੇ ਲੋਕਾਂ ਨੂੰ ਕਿਹਾ ਸੀ ਵੀ ਬਦਲਾਵ ਕਹਿ ਕੇ ਤੁਹਾਨੂੰ ਇਹ ਗੁੰਮਰਾਹ ਕਰ ਦੇਣਗੇ, ਪਰ ਹੁਣ ਤੁਸੀਂ ਦੇਖੋ ਕਿ ਅੱਜ ਜਿੰਨੇ ਦਿੱਲੀ ਵਾਲੇ, ਉਹ ਮੈਂ ਮਤਲਬ ਲੈਂਗੁਏਜ ਬੋਲਣੀ ਨਹੀਂ ਚਾਹੁੰਦਾ ਇਸ ਤਰ੍ਹਾਂ ਦੀ, ਦਿੱਲੀ ਵਾਲੇ ਲੋਕ ਆ ਕੇ ਅੱਜ ਇੱਥੇ ਰਾਜ ਕਰ ਰਹੇ ਆ। ਸਾਡੇ ਮੁੱਖ ਮੰਤਰੀ ਸਾਹਿਬ ਦਾ ਪਤਾ ਹੀ ਨਹੀਂ ਲੱਗਦਾ। ਅੱਜ ਮੁੱਖ ਮੰਤਰੀ ਸਾਹਿਬ ਨੂੰ ਤਾਂ ਰਬੜ ਦੀ ਸਟੈਂਪ ਬਣਾ ਰੱਖੀ ਹੈ ਤੇ ਕੰਮ ਜਿਹੜੇ ਆ ਬਾਹਰਲੇ ਬੰਦੇ ਆ ਕੇ ਕਰ ਰਹੇ ਆ। ਹਰ ਇੱਕ ਮੰਤਰੀ ਦੇ ਨਾਲ ਇੱਕ ਇੱਕ ਬੰਦਾ ਲਾ ਰੱਖਿਆ। ਇਹ ਚੀਜ਼ਾਂ ਜਿਹੜੀਆਂ ਸਾਫ਼ ਦਰਸਾ ਰਹੀਆਂ ਕਿ ਅੱਜ ਕਮਾਂਡ ਕਿਹਦੀ ਚੱਲ ਰਹੀ ਹੈ।
ਸਰ, ਵੋਟਰਾਂ ਨੂੰ ਕੀ ਅਪੀਲ ਕਰੋਗੇ?
ਇਹ ਚੀਜ਼ ਵੋਟਰਾਂ ਨੂੰ ਇੱਕੋ ਇੱਕ ਅਪੀਲ ਹੈ ਕਿ ਜਿੰਨੇ ਵੀ ਸਾਡੇ ਵੋਟਰ ਭਾਈਚਾਰੇ ਹੈਗੇ ਆ, ਹਰ ਬੰਦੇ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਘੁੰਮਣ ਸਾਹਿਬ ਵਰਗਾ ਕੈਂਡੀਡੇਟ ਨਹੀਂ ਮਿਲਣਾ। ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਟੈਂਪ ਲਾ ਕੇ, ਮੋਹਰ ਲਾ ਕੇ ਇਸ ਪਾਰਟੀ ਨੂੰ ਖੇਤਰੀ ਪਾਰਟੀ, ਆਪਣੀ ਆਪਣੀ ਪਾਰਟੀ ਹੈ, ਜਿਹੜੇ ਕਿ ਕਿਸੇ ਨੂੰ ਤੁਹਾਨੂੰ ਕਹਿਣ ਦੀ ਲੋੜ ਨਹੀਂ ਕਿ ਦਿੱਲੀ ਵਾਲਾ ਫਲਾਣਾ ਆਊਗਾ ਤੇ ਮੈਂ ਉਹ ਕਰੂੰਗਾ। ਤੁਹਾਡੇ ਸ਼ਹਿਰ ਦੇ ਵਿੱਚ ਬੈਠੇ ਬੰਦੇ ਉਹੀ ਤੁਹਾਡੇ ਰਾਜ ਕਰਨਗੇ ਔਰ ਉਹੀ ਤੁਹਾਡੀ ਸੇਵਾ ਕਰਨਗੇ।